Hello everyone, welcome back. ਅਸਲਾਮ ਵਾਲੇਕਮ ਤੇ ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਲੋ ਜੀ, ਅੱਜ ਆਪਾਂ ਸੁਣਦੇ ਹਾਂ ਰਾਜਵੀਰ ਜਵਿੰਦਾ ਦਾ ਕੰਗਣੀ Song, ਤੇਰਾ ਮੇਰਾ ਨਾਮ ਲਿਖ ਕੇ।
ਕੰਗਣੀ, ਆਓ ਵਾਹ ਜੀ ਵਾਹ।
ਕੰਗਣੀ।
ਕੰਗਨ ਤੇ ਲਿਖ ਕੇ।
ਕੰਗਨ ਹੁੰਦਾ ਵੈ, ਕੰਗਣੀ ਕੀ ਹੁੰਦੀ ਹੈ?
ਕੰਗਣੀ ਕੁੜੀਆਂ ਸੀ ਨਾ ਕੰਗਨ।
ਉਹ ਕੰਗਣ ਹੀ ਹੁੰਦਾ ਕੁੜੀਆਂ ਵਾਸਤੇ ਓਏ, ਕੰਗਣ ਹੀ ਹੁੰਦਾ ਨਾ।
ਕੰਗਨ ਕੁੜੀਆਂ ਵਾਸਤੇ ਹੁੰਦਾ ਵਾ, ਚੂੜੇ ਨੂੰ ਕੰਗਨ ਕਹੀਦਾ ਵਾ।
ਵੈਸੇ ਕੰਗਣੀ ਵੀ ਕਹਿ ਦਿੰਦੇ ਨੇ, ਕੋਈ ਟੈਨਸ਼ਨ ਨਹੀਂ ਹੈ।
ਅੱਛਾ, ਅੱਜ ਮੇਰਾ ਫੇਸ ਜ਼ਿਆਦਾ ਗਲੋ ਕਰਨ ਦਿਆ ਤੁਹਾਡੇ ਨਾਲੋਂ, ਹਨਾ?
ਕਰੀਮਾਂ ਦਾ ਥੋੜਾ ਘੱਟ ਧੁੱਸਾ ਦੇਣ।
ਇਹ ਵੀ ਗੱਲ ਤੇ ਤੁਸਾ
ਤੂੰ ਸਾ ਜੋ ਮੇਰਾ ਜੇਜ਼ਰ ਗਲੋ।
ਤੁਸਾ ਤੁਸਾ। ਚਲੋ ਜੀ, ਪਹਿਲੇ ਸੁਣਦੇ ਹਾਂ ਆਪਾਂ ਇਹ ਧੂਸਾ ਮੂਸਾ ਤੇ ਚੱਲਦਾ ਹੀ ਰਹਿਣਾ ਸਾਡਾ।
ਚਲੋ ਜੀ।
ਲਓ ਜੀ, ਫੜੋ ਫਿਰ ਅੱਜ ਕੰਗਣੀ।
ਕੰਗਣੀ ਸੁਣਾਉਂਦੇ ਆ ਪਹਿਲਾਂ, ਫਿਰ ਬਾਕੀ ਗੱਲਾਂ ਬਾਅਦ ਚ ਕਰਾਂਗੇ। ਫਰਮਾਇਸ਼ ਆਈ ਹੈ, ਕਹਿੰਦੇ ਜੀ ਕੰਗਣੀ ਸੁਣਾ ਦਿਓ ਪਹਿਲਾਂ।
ਕੰਗਣੀ।
ਉਹ ਦੇਖੋ ਤਾੜੀਆਂ ਖੁੱਲ ਕੇ ਜਰਾ ਇੱਕ ਵਾਰੀ। ਆਹਾ, ਤੇਰੇ ਨੈਣਾਂ ਵਿਚਲੀ ਮਸਤੀ ਨੂੰ, ਮਸਤੀ ਨੂੰ ਨੀ ਮੈਂ ਇਸ਼ਕ ਆਖਾਂ ਜਾਂ ਸ਼ਰਾਬ ਆਖਾਂ, ਜਾਂ
ਓਏ ਹੋਏ ਹੋਏ ਹੋਏ
ਹੈ।
ਸ਼ਰਾਬ
ਹੋਏ ਹੋਏ,
ਅੱਛਾ, ਇਹ ਵੇ ਕਿ ਰਾਜਵੀਰ ਜਵਿੰਦਾ ਦੇ ਜਿਹੜੇ ਵੀ ਸ਼ੋਅ ਲੱਗਦੇ ਰਹੇ ਨੇ ਨਾ, ਠੀਕ ਹੈ, ਆਵਾਮ ਭਾਈ ਯਾਰ ਭਰਪੂਰ ਤਰੀਕੇ ਨਾਲ ਆਉਂਦੀ ਹੁੰਦੀ ਸੀ,
ਹਾਏ,
ਚੜ੍ਹਦੇ ਪੰਜਾਬ ਚੋਂ ਜੈ ਵੈ ਕਿ ਜਿੰਨੇ ਵੀ ਅਖਾੜੇ ਲੱਗਦੇ ਨੇ, ਸਭ ਨੂੰ ਬਹੁਤ ਪਿਆਰ ਮਿਲਦਾ, ਬਹੁਤ ਸਪੋਰਟ ਕਰਦੇ ਨੇ।
ਬਹੁਤ ਪਿਆਰ ਮਿਲਦਾ। ਅੱਛਾ, ਉਹ ਉੱਥੇ ਅਖਾੜਿਆਂ ਦਾ ਟ੍ਰੈਂਡ ਹਜੇ ਵੀ ਸ਼ੋਅ ਮਤਲਬ ਚੱਲਦੇ ਨੇ।
ਹਾਂ, ਹਜੇ ਵੀ ਹੈ ਵੈ।
ਚੱਲਦਾ ਜੀ।
ਵਿਆਹਾਂ ਤੇ ਵੀ ਲੱਗਦੇ ਉਹਨਾਂ ਦੇ ਅਖਾੜੇ।
ਤੱਕ ਸਾਦਗੀ ਹੁਸਨ ਅਦਾ ਕੁੜੀਏ, ਨੀ ਤੈਨੂੰ ਤੁਰਦਾ ਫਿਰਦਾ ਪੰਜਾਬ ਆਖਾਂ, ਨੀ ਤੈਨੂੰ ਤੁਰਦਾ ਫਿਰਦਾ ਪੰਜਾਬ ਆਖਾਂ, ਆਖਾਂ।
ਹਾਏ ਹਾਏ, ਤੈਨੂੰ ਤੁਰਦਾ
ਆ ਵੇਖੋ।
ਸੂਟ ਚੱਕਵੇਂ ਸਲਾਈ ਕਰੀ, ਰੀਝ ਪੂਰੀ ਹੋ ਗਈ ਚੰਨਾ ਬੜੇ। ਸੂਟ ਚੱਕਵੇਂ ਸਲਾਈ ਕਰੀ ਫਿਰਦੀ, ਰੀਝ ਪੂਰੀ ਹੋ ਗਈ ਚੰਨਾ ਬੜੇ ਚਿਰ ਦੀ। ਫੋਨ ਵਾਰ-ਵਾਰ ਫਿਰਾਂ ਵੇ ਮੈਂ ਚੁੰਮਦੀ ਭੇਜੀ ਤੂੰ ਜਦੋਂ ਹਾਂ ਲਿਖ ਕੇ, ਵੇ ਮੈਂ ਸੋਹਣਿਆ ਬਣਾਉਣੀ ਦੇਤੀ ਕੰਗਣੀ, ਵੇ ਤੇਰਾ ਮੇਰਾ ਨਾਂ ਲਿਖ ਕੇ।
ਤੇਰਾ ਨਾਂ ਲਿਖ ਕੇ।
ਆ ਸੋਹਣਿਆ ਬਣਾਉਣੀ ਦੇਤੀ ਕੰਗਣੀ, ਹਾਂ ਸੋਹਣਿਆ ਬਣਾਉਣੀ ਦੇਤੀ ਕੰਗਣੀ, ਵੇ ਤੇਰਾ ਮੇਰਾ।
ਸਿੰਗਰ ਦਾ ਵੈਸੇ ਮੇਲਾ ਅਖਾੜਾ ਤੇ ਲੱਗਣਾ ਚਾਹੀਦਾ ਯਾਰ। ਜਿੱਦਾਂ ਤੁਸੀਂ ਸਿੰਗਰ
ਸਾਡੇ ਵਾਲੇ ਪਾਸੇ ਨਹੀਂ ਲੱਗਦਾ।
ਤੇ ਫਿਰ ਮੈਂ ਸਿੰਗਰ ਬਣ ਗਿਆ ਨਾ।
ਬਾਹਲਾ ਜੱਚੇਗਾ ਤੂੰ ਮੇਰੇ ਨਾਲ ਖੜਾ ਵੇ, ਖੁੱਲੇ ਨਾਪੇ ਦਾ ਬਣਾਉਣਾ ਤੇ ਤਾਂ ਕੜਾ ਵੇ, ਖੜਾ ਵੇ, ਖੁੱਲੇ ਨਾਪੇ ਦਾ ਬਣਾਉਣਾ ਤੇ ਤਾਂ ਕੜਾ ਵੇ। ਤੇਰਾ ਹਰ ਵੇਲੇ ਰਹਿੰਦਾ ਮੈਨੂੰ ਆਸਰਾ, ਦਿੱਤਾ ਮੈਂ ਸੱਚੀ ਤਾਂ ਲਿਖ ਕੇ। ਵੇ ਮੈਂ ਸੋਹਣਿਆ ਬਣਾਉਣੀ ਦੇਤੀ ਕੰਗਣੀ ਵੇ ਤੇਰਾ ਮੇਰਾ, ਆ ਸੋਹਣਿਆ ਬਣਾਉਣੀ ਦੇਤੀ ਕੰਗਣੀ ਵੇ ਤੇਰਾ ਮੇਰਾ, ਹਾਂ ਸੋਹਣਿਆ ਬਣਾਉਣੀ ਦੇਤੀ ਕੰਗਣੀ ਵੇ ਤੇਰਾ ਮੇਰਾ।
ਨਾ ਲਿਖ ਕੇ
ਟਿਕਟ ਹੁੰਦੀ ਹੋਏਗੀ।
ਮਾਹੀ ਵੇ ਮਾਹੀ ਮੈਨੂੰ ਵਹਿਤ ਮਗਾ ਦੇ, ਮਾਹੀ ਵੇ ਮਾਹੀ ਮੈਨੂੰ ਵਹਿਤ ਮਗਾ ਦੇ, ਅਜੇ ਪਲਾਂ ਚ ਸਾਹ ਸੁੱਖ ਦਾ ਵੇ ਮੇਰਾ ਕੱਲ ਦਾ, ਕੱਲ ਦਾ
ਆਹ ਕਿਹੜੇ ਲੋਕੀ ਲੱਗੇ ਤੇ ਜਾਣ ਵਾਲੇ।
ਇਹ ਜਗ੍ਹਾ ਨਹੀਂ ਲੱਭੀ ਹੋਈ ਤੇ ਲੈਣ ਉਹ ਮੱਖਣ ਨਹੀਂ ਖਲੋਤਾ ਭਲਾ।
ਕਾਲਜਾ ਦੁੱਖ ਦਾ ਵੇ ਮੇਰਾ ਕੱਲ ਦਾ, ਕੱਲ ਦਾ ਕਾਲਜਾ ਦੁੱਖ ਦਾ ਵੇ ਮੇਰਾ ਕੱਲ ਦਾ।
ਉਹ ਤਾਂ ਬਾਰਿਸ਼ ਹੋ ਰਹੀ ਹੈ ਨਾ।
ਪਸੀਨਾ ਆਇਆ ਹੋਇਆ
ਬਾਰਿਸ਼ ਦਾ ਪਸੀਨਾ ਆਇਆ।
ਆਹੋ ਆਹੋ। ਮੈਂ ਵੀ ਪੱਖੇ ਵੀ ਬੰਦ ਕਰ ਦਿੱਤੇ, ਬਾਰਿਸ਼
ਕਿੱਥੇ ਕੱਟਣੀਆਂ ਦੋਹਾਂ ਨੇ ਵਕੇਸ਼ਨਾਂ, ਮਾਰ ਸਰਚਾਂ ਮੈਂ ਲੱਭਦੀ ਲੋਕੇਸ਼ਨਾਂ।
ਸਰਚਾਂ ਤੇ ਲੱਭਦੀ ਲੋਕੇਸ਼ਨ ਆ।
ਕਿੱਥੇ ਕੱਟਣੀਆਂ ਦੋਹਾਂ ਨੇ ਵਕੇਸ਼ਨਾਂ, ਉਹ ਮਾਰ ਸਰਚਾਂ ਮੈਂ ਲੱਭਦੀ ਲੋਕੇਸ਼ਨਾਂ। ਉੱਤੋਂ ਸਿਰਾ ਕਰਵਾਇਆ ਪੂਰਾ ਰੱਬ ਨੇ ਸੰਜੋਗੀ ਕੋ ਥਾਂ ਲਿਖ ਕੇ। ਵੇ ਮੈਂ ਸੋਹਣਿਆ ਬਣਾਉਣੀ ਦੇਤੀ ਕੰਗਣੀ ਵੇ ਤੇਰਾ ਮੇਰਾ, ਆ ਸੋਹਣਿਆ ਬਣਾਉਣੀ ਦੇਤੀ ਕੰਗਣੀ, ਹਾਂ ਸੋਹਣਿਆ ਬਣਾਉਣੀ ਦੇਤੀ ਕੰਗਣੀ ਵੇ ਤੇਰਾ ਮੇਰਾ। ਕਿੱਕਰਾਂ ਵੀ ਲੰਗੀ ਤੇ ਬੇਰੀਆਂ ਵੀ ਲੰਗੀ, ਕਿੱਕਰਾਂ ਵੀ ਲੰਗੀ ਤੇ ਬੇਰੀਆਂ ਵੀ ਲੰਗੀ, ਲੰਘਣੋਂ ਰਹਿ ਗਏ ਅੱਕ ਵੇ ਹੁਣ ਦੁੱਖ ਦਾ ਹਾਣੀਆਂ, ਬੜਾ ਈ ਮਲੂਕ ਮੇਰਾ ਲੱਕ ਵੇ ਹੁਣ ਦੁੱਖ ਦਾ ਹਾਣੀਆਂ, ਬੜਾ ਈ ਮਲੂਕ ਮੇਰਾ ਲੱਕ ਵੇ ਹੁਣ ਦੁੱਖ ਦਾ ਹਾਣੀਆਂ। ਇੱਕ ਚਰਖਾ ਗਲੀ ਦੇ ਵਿੱਚ ਡਾਲਿਆ ਨੀ ਦੂਜਾ ਸੁਰਮਾ ਅੱਖਾਂ ਦੇ ਵਿੱਚ ਪਾ ਲਿਆ। ਉਹ ਇੱਕ ਚਰਖਾ ਗਲੀ ਦੇ ਵਿੱਚ ਡਾਲਿਆ ਨੀ ਦੂਜਾ ਸੁਰਮਾ ਅੱਖਾਂ ਦੇ ਵਿੱਚ। ਨੀ ਇੱਕ ਤੇਰੀ ਅੱਖ ਕਾਸ਼ਨੀ, ਨੀ ਇੱਕ ਤੇਰੀ ਲਾਲ ਘੱਗਰੀ, ਨੀ ਇੱਕ ਤੇਰਾ ਹਾਏ ਨਖਰਾ ਸੋਹਣੀਏ। ਅੱਛਾ, ਇਹ ਜਿਹੜਾ ਕੰਗਣੀ ਗਾਣਾ ਮੈਂ ਸੁਣਾ ਰਿਹਾ ਸੀ ਜਾਂ ਜਿਹੜਾ ਸੁਣਾਉਣਾ, ਇਹਨਾਂ ਦੀ ਨਵਿਆਂ ਨੂੰ ਬਹੁਤ ਸਮਝ ਲੱਗਦੀ ਆ, ਜਿਹੜੇ ਪੁਰਾਣੇ ਆ ਉਹਨਾਂ ਨੂੰ ਘੱਟ ਸਮਝ ਲੱਗਦੀ ਆ। ਇਸ ਗੱਲ ਦੀ ਸਮਝ ਲੱਗੂਗੀ ਜਿਹੜੀ ਮੈਂ ਹੁਣ ਸੁਣਾਉਣ ਲੱਗਿਆ। ਇੱਥੇ ਰੱਖ।
ਅੱਛਾ, ਇਹਦੀ ਸਮਝ ਪੁਰਾਣਿਆਂ ਨੂੰ ਲੱਗੇਗੀ।
ਅਣਖੀ ਮਾਝੇ ਦੇ ਤੇ ਮਿੱਠੇ ਲੋਕ ਦੁਆਬੇ ਦੇ, ਓਏ ਅਣਖੀ ਮਾਝੇ ਦੇ ਤੇ ਮਿੱਠੇ ਲੋਕ
ਦੁਆਬੇ ਦੇ।
ਇਹ ਲੋਕ ਦੁਆਬੇ।
ਦੁਆਬੇ ਦੇ, ਲੱਭਿਆ ਲੱਭਦੀ ਨੀ ਮਲਵਈਆਂ ਵਰਗੀ ਯਾਰੀ।
ਹਾਏ ਹਾਏ
ਹਾਏ, ਮਲਵਈਆਂ ਵਰਗੀ ਯਾਰੀ, ਲੱਭੀਆਂ ਲੱਭਦੀ ਨਹੀਂ ਮਲਵਈਆਂ ਵਰਗੀ ਯਾਰੀ।
ਮੇਲਾ ਮੁਕਤਸਰ ਦਾ ਤੇ ਮਾਘੀ ਮੁਕਤਸਰ ਦੀ ਤੇ ਮੇਲਾ ਪਿੰਡ ਛਪਾਰ ਦਾ। ਉਹ ਮਾਘੀ ਮੁਕਤਸਰ ਦੀ ਤੇ ਮੇਲਾ ਪਿੰਡ ਛਪਾਰ ਦਾ, ਵਿੱਚ ਜਗਰਾਵਾਂ ਦੇ ਕਹਿੰਦੇ ਲੱਗਦੀ ਰੋਸ਼ਨੀ ਭਾਰੀ।
ਇਹ ਤੇ ਉਹ ਅਲੀ ਜਵੰਦੇ ਦੀ ਆ। ਅਲੀ ਜਵੰਦੇ ਦੀ ਬੜਾ
ਜੁੱਤੀ ਮੁਕਤਸਰ ਦੀ ਤੇ ਹੁਸਨ ਸ਼ਹਿਰ ਪਟਿਆਲੇ ਦਾ, ਉਹ ਜੁੱਤੀ ਮੁਕਤਸਰ ਦੀ ਤੇ ਹੁਸਨ ਸ਼ਹਿਰ ਪਟਿਆਲੇ ਦਾ, ਉਹ ਨਖਰਾ ਲੁਧਿਆਣੇ ਦਾ ਜਾਣੇ ਦੁਨੀਆ ਸਾਰੀ।
ਪਟਿਆਲੇ ਦਾ।
ਤੇਰੇ ਟਿੱਲੇ ਤੋਂ ਓ ਸੂਰਤ ਦੀਂਹਦੀ ਆ ਹੀਰ ਦੀ, ਓ ਤੇਰੇ ਟਿੱਲੇ ਤੋਂ ਓ ਸੂਰਤ ਦੀਂਹਦੀ ਆ ਹੀਰ ਦੀ, ਆਓ ਲੈ ਵੇਖ ਗੋਰਖਾ ਫੁਲਕਾਰੀ। ਜਾ ਕੇ ਖੇੜਿਆਂ ਦੇ ਪਿੰਡ ਦਰਸ਼ਨ ਕਰੀਏ ਹੀਰ ਦੇ, ਓ ਕਹੇ ਥਰੀਕੇ ਵਾਲਾ ਇਸ਼ਕ ਹੈ ਬੁਰੀ ਬਿਮਾਰੀ। ਨੈਣ ਸੰਦਲੀ ਜੱਟੀ ਦੇ ਘਰ ਪੰਡਤਾਂ ਦੇ ਮੁਰਗੇ, ਮੁੰਡੇ ਕਾਜ਼ੀਆਂ ਦੇ ਦਾਰੂ ਪੀਣ, ਟੰਗ ਟੁੱਟ ਗਿਆ ਸਾਰੀ ਸਾਰੀ ਬਈ ਦੁਨੀਆ ਦਾ। ਜੇ।
ਹੋਏ ਹੋਏ ਹੋਏ,
ਅੱਛਾ ਹੈ ਕਿ ਉਹ ਆਪਣੀ ਰੌਣਕ ਸੋਚੋ ਦੁਨੀਆ ਕਿੰਨੀ ਇਕੱਠੀ ਹੋਈ ਦੀ ਸੀ।
ਆਪਣੀ ਵੱਖਰੀ ਰੌਣਕ ਸੀ।
ਮੇਲਾ।
ਅੱਛਾ, ਇਹ ਕਿ ਬਾਰਿਸ਼ ਹੋਈ ਹੋਈ ਸੀਗੀ, ਠੀਕ ਹੈ, ਕਿਉਂਕਿ ਅੱਗੇ ਇਹਨਾਂ ਨੇ ਨਾ ਸਪੀਕਰਾਂ ਦੇ ਉੱਤੇ ਵੀ ਉਹ ਤਰਪਾਲ ਜੀ ਪਾਈ ਹੋਈ ਸੀਗੀ ਤੇ ਕਣੀਆਂ ਬਾਰ-ਬਾਰ ਡਿੱਗਦੀਆਂ ਪਈਆਂ ਸੀ।
ਹਾਂ।
ਇਹ ਮੈਨੂੰ ਲੱਗਦਾ ਰਾਜਵੀਰ ਜਵੰਦਾ ਮੀਂਹ ਵਿੱਚ ਭਿੱਜਦਾ ਹੀ ਆਇਆ।
ਹਾਂ, ਉਧਰ ਦੀ ਬਾਰਿਸ਼ ਦਾ ਸ਼ਾਟ ਵੇ
ਹਾਂ, ਸ਼ਾਇਦ ਉਹਦੀ ਵਜ੍ਹਾ ਤੋਂ ਹੀ, ਕਿਉਂਕਿ
ਹਾਂ,
ਲੱਗਣ ਡਿਆ ਸੀ, ਗਰਮੀ ਦੀ
ਮੌਸਮ ਤੇ
ਬਾਰਿਸ਼ ਦੇ ਵਿੱਚ
ਵਜ੍ਹਾ ਤੋਂ, ਪਸੀਨੇ ਦੀ ਵਜ੍ਹਾ ਤੋਂ ਨਾ ਹੋਇਆ।
ਠੰਡਾ ਠੰਡਾ ਜਿਹਾ ਹੀ ਹੈ।
ਇਹ ਮੇਲਾ ਆ ਕਹਿੰਦਾ, ਇਹ ਰਾਜਵੀਰ ਜਵੰਦੇ ਦਾ ਇੱਕ ਗੱਲ ਹੁੰਦੀ ਸੀ, ਇੱਕ ਗੱਲ ਹੁੰਦੀ ਸੀ, ਕਹਿੰਦਾ ਮੇਲਾ ਜਿੱਥੇ ਮਰਜ਼ੀ ਮੇਰਾ ਹੋਵੇ, ਪਹੁੰਚਣਾ ਮੇਰਾ ਕੰਮ ਹੈ, ਭਾਵੇਂ ਜਿੱਡੀ ਮਰਜ਼ੀ ਦੂਰ ਹੋਵੇ, ਭਾਵੇਂ ਬਾਰਿਸ਼ ਆਉਂਦੀ ਹੋਵੇ, ਭਾਵੇਂ ਜੋ ਮਰਜ਼ੀ ਹੋਵੇ, ਪਹੁੰਚ ਜਾਂਦਾ ਹੁੰਦਾ ਸੀ ਰੌਣਕਾਂ ਲਾਉਣ।
ਅੱਛਾ, ਵੈਸੇ ਇਹ ਵੇ ਕਿ ਸਭ ਤੋਂ, ਹਾਂ, ਨਹੀਂ ਨਹੀਂ, ਇਹ ਵੇ ਰੋਂਦਿਆਂ ਨੂੰ ਹਸਾਉਣ ਵਾਲਾ ਹੈ, ਠੀਕ ਹੈ, ਤੇ ਮੇਲਾ ਸਜਾਉਣ ਵਾਲਾ ਹੈ, ਠੀਕ ਹੈ।
ਹਾਏ ਹਾਏ, ਸਜਾਣ ਵਾਲਾ ਤੇ ਆਪ ਰਵਾ ਕੇ ਚਲਾ ਗਿਆ।
ਬਸ ਇਹ ਤੇ ਨਸੀਬਾਂ ਦੀ ਗੱਲ ਹੈ, ਕਿਉਂਕਿ ਇਹ ਇੱਕ ਐਸੀ ਤਲਖ ਹਕੀਕਤ ਹੈ ਕਿ ਜਿਹਨਾਂ ਨੂੰ ਆਪਾਂ ਝੁਠਲਾ ਨਹੀਂ ਸਕਦੇ,
ਬਿਲਕੁਲ।
ਜਿਹਨੂੰ ਮੰਨਣਾ ਪੈਣਾ।
ਠੀਕ ਹੈ, ਇਸ ਤੋਂ ਆਪਾਂ ਮੂੰਹ ਨਹੀਂ ਮੋੜ ਸਕਦੇ।
ਬਿਲਕੁਲ।
ਕਿਉਂ? ਇੱਥੇ ਦੇਖ ਲਓ, ਪੀਰ ਪੈਗੰਬਰ ਜੋ ਵੀ ਆਏ ਨੇ, ਦੁਨੀਆ ਸਿਰਫ ਹਰ ਚੀਜ਼ ਫਾਨੀ ਹੈ, ਬਕਾ ਸਿਰਫ ਰੱਬ ਦੀ ਜ਼ਾਤ ਹੈ।
ਬਿਲਕੁਲ।
ਬਿਲਕੁਲ।
ਰੱਬ ਦੀ ਜ਼ਾਤ ਹਮੇਸ਼ਾ ਰਹਿਣ ਵਾਲੀ ਹੈ। ਬਾਕੀ ਦੇਖੋ, ਚਿੰਦ ਪਰਿੰਦ, ਇਨਸਾਨ, ਹਰ ਚੀਜ਼ ਜਿਹੜੀ ਹੈ ਨਾ, ਕਿਸੇ ਚੀਜ਼ ਦੀ ਵੀ ਲਾਈਫ ਟਾਈਮ ਉਮਰ ਨਹੀਂ ਹੈ।
ਨਹੀਂ ਹੈ, ਬਿਲਕੁਲ।
ਠੀਕ ਹੈ, ਜਿਹੜੀ ਚੀਜ਼ ਆਈ ਹੈ ਉਹਨੇ ਜਾਣਾ ਹੀ ਜਾਣਾ। ਠੀਕ ਹੈ, ਇਹ ਇੱਕ ਹਕੀਕਤ ਹੈ ਔਰ ਇਹਨੂੰ ਆਪਾਂ ਨੂੰ ਮੰਨ ਲੈਣਾ ਹੀ ਬਿਹਤਰ ਹੈ, ਕਿਉਂਕਿ ਮੰਨਿਆ ਜਾਂਦਾ ਨਹੀਂ ਹੈ, ਕਿਉਂਕਿ ਦਿਲ ਰੋਂਦਾ ਹੈ।
ਬਿਲਕੁਲ।
ਠੀਕ ਹੈ ਕਿ ਨਹੀਂ ਯਾਰ, ਹਜੇ ਉਮਰ ਨਹੀਂ ਸੀਗੀ, ਹਜੇ ਤਾਂ ਜਵਾਨੀ ਚੜ੍ਹਦੀ ਪਈ ਸੀਗੀ।
ਬਿਲਕੁਲ, ਅਜੇ ਬੜੀਆਂ ਜ਼ਿੰਮੇਦਾਰੀਆਂ ਸਨ।
ਮੈਂ ਇਹਨਾਂ ਦੀ ਇੱਕ ਵੀਡੀਓ ਵੇਖਣ ਡਿਆ ਸੀ ਤੇ ਉਹ ਨਾ ਉਹਦੇ ਵਿੱਚ ਦੱਸਣ ਡਏ ਸੀਗੇ ਕਿ ਯਾਰ ਸਭ ਤੋਂ ਨਾ, ਠੀਕ ਹੈ ਜੀ, ਆ ਬਿਲਡਿੰਗਾਂ ਇਹ ਬਣਾਉਣ ਨਾਲੋਂ ਨਾ ਸਭ ਤੋਂ ਸੋਹਣਾ ਹੈ ਕਿ ਆਪਣੇ ਸਰੀਰ ਦੀ ਹਿਫਾਜ਼ਤ ਕਰੋ।
ਹਮ।
ਕਿਉਂ ਐਬ ਵੈਲ ਮੇਨ ਮਕਸਦ ਦੱਸਣ ਦਾ ਇਹ ਸੀਗਾ ਕਿ ਸ਼ਰਾਬ ਜਾਂ ਕੋਈ ਵੀ ਐਬ ਵੈਲ ਤੋਂ ਬਚੋ, ਕਿਉਂਕਿ ਸਰੀਰ ਰੱਬ ਨੇ ਬਹੁਤ ਸੋਹਣਾ ਦਿੱਤਾ।
ਬਿਲਕੁਲ।
ਉਹ ਰੱਬ ਨੇ ਵਾਜ਼ਿਆ ਕਿਹਾ ਹੈ ਵੇ ਕਿ ਮੈਂ ਜਿਸ ਤਰ੍ਹਾਂ ਦਾ ਬੰਦਿਆਂ ਤੈਨੂੰ ਸਰੀਰ ਦਿੱਤਾ ਹੈ ਨਾ, ਇਸ ਤਰ੍ਹਾਂ ਦਾ ਹੀ ਮੇਰੇ ਕੋਲ ਵਾਪਸ ਆਵੇ।
ਬਿਲਕੁਲ।
ਠੀਕ ਹੈ, ਅਸੀਂ ਲੋਕ ਕਈ ਗੋਰਿਆਂ ਦਾ ਕਲਚਰ ਅਡਾਪਟ ਕੀਤੀ ਖਲੋਤੇ ਆ, ਉਹ ਟੈਟੂ ਜੇ ਬਣਵਾ ਲੈਂਦੇ ਨੇ, ਉਹ ਕੀ ਕੁਝ ਬਣਵਾ ਲੈਂਦੇ ਨੇ। ਨਹੀਂ ਯਾਰ, ਰੱਬ ਨੇ ਜਿਵੇਂ ਤੁਹਾਨੂੰ ਸਾਫ਼ ਸੁਥਰਾ ਜਿਸਮ ਦਿੱਤਾ ਹੈ, ਜਦੋਂ ਵਾਪਸੀ, ਠੀਕ ਹੈ, ਰੱਬ ਨੇ ਵਾਜ਼ਿਆ ਕੁਰਾਨ ਪਾਕ 'ਚ ਲਿਖਿਆ ਹੈ, ਐ ਮੇਰੇ ਬੰਦੇ, लौट के तुमने फिर अपने रब की तरफ आना है।
ਬਿਲਕੁਲ।
ਠੀਕ ਹੈ, ਅਸੀਂ ਵਾਪਸ ਰੱਬ ਦੇ ਕੋਲ ਹੀ ਜਾਣਾ ਹੈ। ਠੀਕ ਹੈ, ਤੇ ਕਮ ਸੇ ਕਮ ਜਾਣ ਤੋਂ ਪਹਿਲੇ ਆਹ ਚੀਜ਼ਾਂ ਤੇ ਨਾ ਕਰੀਏ। ਰੱਬ ਨੇ ਸਾਫ਼ ਸੁਥਰਾ ਭੇਜਿਆ। ਪਰ ਨਾ ਯਾਰ, ਪਤਾ ਨਹੀਂ ਕੀ ਗੱਲ ਹੈ, ਇੱਕ ਇਹਦੀ ਪਰਸਨੈਲਿਟੀ ਮੈਨੂੰ ਬਹੁਤ ਸੋਹਣੀ ਲੱਗਦੀ ਸੀ। ਕੋਈ ਢਿੱਡ ਨਹੀਂ, ਕੋਈ ਗੱਲ ਨਹੀਂ, ਅੱਜ ਤੱਕ ਕੋਈ ਐਡਾ ਬਾਡੀ ਬਿਲਡਿੰਗ ਦਾ
ਅੱਛਾ, ਇਹਦੇ ਤੇ
ਉਹ ਜਿਵੇਂ ਕਿ ਅਸੀਂ ਉਹਨਾਂ ਦੀ ਭੈਣ ਦਾ ਵੀ, ਮੂੰਹ ਬੋਲੀ ਭੈਣ ਦਾ ਵੀ ਇੰਟਰਵਿਊ ਸੁਣਿਆ ਸੀ, ਉਹ ਕਹਿੰਦੇ ਸੀ ਕਿ ਆਪਣੇ ਆਪਣੇ ਆਪ ਨੂੰ ਬੜੀ ਹਿਫਾਜ਼ਤ ਦੇ ਨਾਲ ਰੱਖਦੇ ਹੁੰਦੇ ਸੀ, ਕੋਈ ਐਸੀ ਚੀਜ਼ ਨਹੀਂ ਖਾਣੀ, ਕੋਈ ਐਸਾ ਨਸ਼ਾ ਨਹੀਂ
ਸ਼ੌਕ ਨਹੀਂ ਸੀ। ਹਾਂ,
ਫਿੱਟ ਬੰਦੇ ਨੇ ਰੱਖਿਆ ਸੀ ਆਪਣੇ ਆਪ ਨੂੰ।
ਕਰਨਾ, ਆਪਣੇ ਆਪ ਨੂੰ ਮੇਨਟੇਨ ਰੱਖਿਆ ਹੋਇਆ ਸੀ ਤੇ ਬਹੁਤ ਹੀ ਇਹਤਿਆਤ ਕਰਕੇ ਹਰ
ਸੈਲਫ
ਅੱਛਾ, ਪੈਂਟ ਸ਼ਰਟ ਨਾਲੋਂ ਵੀ ਜ਼ਿਆਦਾ ਉਹ ਜਿਹੜਾ ਕਲਚਰ ਉਹ
ਚੀਜ਼ ਨੂੰ ਚੱਲਦੇ ਹੁੰਦੇ ਸਨ। ਕੁੜਤਾ ਪਜਾਮਾ।
ਕੁੜਤਾ ਪਜਾਮਾ, ਹਾਂ
ਪਾਉਂਦਾ ਸੀ ਨਾ, ਉਹ ਕਲਚਰ ਵਾਲੇ ਆਪਣੇ ਕੱਪੜੇ ਪਾਉਂਦਾ ਸੀ, ਉਹ ਜ਼ਿਆਦਾ ਸੋਹਣੇ ਲੱਗਦੇ ਸੀ ਇਹਦੇ ਤੇ।
ਉਹਦੇ ਵਿੱਚ ਸਹੀ ਬਹੁਤਾ।
ਠੀਕ, ਪਰ ਇਹ ਨਹੀਂ, ਨੋ ਡਾਊਟ, ਪਰ ਹਾਂ, ਪੈਂਟ ਸ਼ਰਟ ਵੀ ਸੋਹਣੀ ਲੱਗਦੀ ਹੈ।
ਹਾਂ।
ਹਾਂ, ਨਹੀਂ ਮਤਲਬ ਗੱਭਰੂ ਜਵਾਨ।
ਕਿਉਂ? ਇੱਕ ਫਿਜ਼ੀਕ ਬੜੀ ਪਿਆਰੀ ਹੈ, ਠੀਕ ਹੈ, ਢਿੱਡ ਸ਼ਿੱਡ ਕੋਈ ਨਹੀਂ ਹੈ, ਠੀਕ ਹੈ, ਤੇ ਪਰਸਨੈਲਿਟੀ ਵੀ ਸੋਹਣੀ ਹੈ, ਫਿਰ ਪੱਗ
ਹਾਂ, ਅਸੀਂ ਇਹ ਬੱਚਾ ਮੈਂ ਨਾ ਇੰਡਸਟਰੀ 'ਚ ਚਾਰ ਪੰਜ ਬੰਦੇ ਨੇ ਜਿਨ੍ਹਾਂ ਨੂੰ ਬਗੈਰ ਕਦੀ ਉਹਦੇ ਤੋਂ ਨਹੀਂ ਵੇਖਿਆ ਪੱਗ ਤੋਂ।
ਲਾਜ਼ਮੀ।
ਰਾਜਵੀਰ ਜਵਿੰਦਾ ਹੋ ਗਿਆ, ਤਰਸੇਮ ਜੱਸਰ ਹੋ ਗਿਆ, ਉਹ ਆਪਣੇ ਭਾਜੀ ਐਮੀ ਵਿਰਕ ਹੋ ਗਏ, ਉਸ ਤੋਂ ਬਾਅਦ ਹੈ ਹਾਂ ਦਿਲਜੀਤ ਦੋਸਾਂਝ, ਇਹ ਵੀਰੇ ਹੋ ਗਏ, ਇਹਨਾਂ ਨੂੰ ਕਦੀ ਵੀ ਉਹਨਾਂ, ਸਤਿੰਦਰ ਸਰਤਾਜ, ਇਹਨਾਂ ਨੂੰ ਕਦੀ ਵੀ ਉਹਨਾਂ ਤੋਂ ਬਗੈਰ।
ਹਾਂ, ਐਮੀ ਵਿਰਕ ਹੋ ਗਏ, ਦਲਜੀਤ ਦੋਸਾਂਝ, ਹਾਂ, ਠੀਕ ਹੈ, ਹਾਂ, ਸਿੱਧੂ ਮੂਸੇਵਾਲਾ ਨੂੰ ਨਹੀਂ ਸੀ ਕਦੀ ਵੇਖਿਆ।
ਹਾਂ, ਸਿੱਧੂ ਮੂਸੇਵਾਲੇ ਨੇ ਕਦੀ ਨਹੀਂ ਸੀ ਲਾਈ।
ਠੀਕ ਹੈ, ਪਰ ਇਹ ਵੇ ਕਿ ਬੰਦਿਆਂ ਨੇ ਆਪਣੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ, ਉਹ ਨਹੀਂ ਪੱਗ ਲਾਉਂਦੇ।
ਜਿਨ੍ਹਾਂ ਦੇ ਕੇਸ ਹੁੰਦੇ ਨੇ, ਮੈਨੂੰ ਲੱਗਦਾ ਉਹ ਤੇ ਕਦੀ ਵੀ ਨਹੀਂ ਲਾਉਂਦੇ। ਹਮ।
ਠੀਕ ਹੈ, ਹੁਣ ਘੁੱਗੀ ਭਾਜੀ ਹੈ, ਉਹਨੂੰ ਕਦੀ ਲਾਏ ਵੇਖਿਆ?
ਹਮ।
ਠੀਕ ਹੈ,
ਮਤਲਬ ਇਹ ਵਾ ਕਿ ਕਈਆਂ ਨੂੰ ਵਿੱਚੋਂ ਵੇਖਿਆ ਵਾ ਕਿ
ਕਈਆਂ ਨੇ ਕਟਾ ਲਏ ਨਾ, ਕਿਉਂਕਿ ਬਹੁਤ ਜ਼ਿਆਦਾ ਲੋਕਾਂ ਨੇ ਨਾ 84 ਤੋਂ ਬਾਅਦ ਨਾ, 84 ਤੋਂ ਬਾਅਦ ਜਦੋਂ ਗਵਰਨਮੈਂਟ ਇਹਨਾਂ ਦੇ ਦੁਆਲੇ ਹੋ ਗਈ ਸੀ ਨਾ, ਉਦੋਂ ਬੜਿਆਂ ਨੇ ਮਸਲਨ ਕਿ ਕੇਸ ਕਟਾਤੇ ਸੀਗੇ, ਕਈਆਂ ਨੇ ਕੇਸ ਵਗੈਰਾ ਕਟਾਤੇ।
ਉਹ ਮੈਂ ਇੱਕ ਛੋਟਾ ਜਿਹਾ ਕਲਿੱਪ ਵੇਖਣ ਡਿਆ ਸੀ, ਕਹਿੰਦਾ ਸਿੱਧੂ ਮੂਸੇਵਾਲੇ ਨੇ ਪੱਗ ਦੀ ਏਡੀ ਕਿ ਬਾਹਰ ਦੇ ਮੁਲਕ, ਕਹਿੰਦਾ ਇੱਕ ਇਲਾਕਾ ਸੀ ਉੱਥੇ punjabi ਕੀ ਆਮ ਬੰਦਾ ਜਾਣ ਤੋਂ ਵੈਸੇ ਹੀ ਡਰਦਾ ਸੀ, ਤੇ ਅਗਰ ਤੁਸੀਂ ਪੱਗ ਬੰਨ੍ਹ ਕੇ ਚੱਲ ਜਾਓਗੇ ਨਾ, ਤੁਹਾਨੂੰ ਹਰ ਕਹਿੰਦਾ ਬੰਦਾ ਸਲੂਟ ਮਾਰੇਗਾ।
ਹਾਏ ਹਾਏ ਹਾਏ,
ਕਹਿੰਦਾ ਮੈਂ ਖੁਦ ਉੱਥੋਂ ਹੋ ਕੇ ਆਇਆ ਵਾਂ, ਤੇ ਸਿਰਫ ਨਾਮ ਇਹੀ ਦੱਸਦੇ ਨੇ ਸਿੱਧੂ ਮੂਸੇਵਾਲਾ, ਕਹਿੰਦਾ ਤੁਹਾਨੂੰ ਨਾਮ ਲੈ ਕੇ ਦੇ ਕਹਿਣਗੇ।
ਐਵੇਂ ਬਿਲਕੁਲ ਯਾਰ, ਇਹ ਉਹ punjabi ਆਪਣੇ ਲੈਜੈਂਡਸ ਨੇ ਕਿ ਜਿਨ੍ਹਾਂ ਨੇ punjab ਦਾ ਨਾਮ ਰੋਸ਼ਨ ਕੀਤਾ, punjabi ਦਾ ਨਾਮ ਰੋਸ਼ਨ ਕੀਤਾ ਔਰ ਹਰ ਦੁਨੀਆ ਪੂਰੀ ਦੇ ਵਿੱਚ ਦੱਸਿਆ ਕਿ ਵੀ punjabi ਇੱਕ ਬ੍ਰਾਂਡ ਹੈ।
ਬਿਲਕੁਲ।
ਠੀਕ ਹੈ।
punjabi ਜਿਹੜੇ ਨੇ, punjab ਦੀ ਧਰਤੀ ਨੇ ਐਸੇ punjabi ਸੂਰਮੇ ਪੈਦਾ ਕੀਤੇ ਨੇ ਕਿ ਜਿਨ੍ਹਾਂ ਦਾ ਨਾਂ ਰਹਿੰਦੀ ਦੁਨੀਆ ਤੀਕਰ ਰਹਿਣਾ ਵਾ।
ਬੇਸ਼ੱਕ, ਬੇਸ਼ੱਕ, ਐਵੇਂ ਹੀ।
ਬਾਕੀ ਤੁਹਾਨੂੰ ਕਿੱਦਾਂ ਦਾ ਲੱਗੀ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਵੀ ਕਰੋ, ਸ਼ੇਅਰ ਵੀ ਕਰ ਲਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਮਿਲਦੇ ਹਾਂ ਜੀ ਨਵੀਂ ਵੀਡੀਓ 'ਚ, ਆਪਣਾ ਖਿਆਲ ਰੱਖੋ, ਰੱਬ ਰਾਖਾ।
ਰੱਬ ਰਾਖਾ।